540 ਕਿਲੋਮੀਟਰ ਇਹੋ ਜਿਹੀਆਂ ਸੜਕਾਂ ਸੀ, AI ਨੇ ਦੱਸਿਆ ਸਾਨੂੰ, ਜਿਹੜੀਆਂ ਹੈ ਹੀ ਨਹੀਂ, ਰਿਪੇਅਰ ਦੇ ਪੈਸੇ ਲੱਗੀ ਜਾਂਦੇ ਉੱਤੇ। ਕਿਉਂਕਿ ਹੁਣ ਜੇ ਸਾਡੇ ਪਿੰਡੋਂ ਧਰਮਗੜ੍ਹ ਨੂੰ 4.5 ਕਿਲੋਮੀਟਰ ਹੈ, 5 ਲਿਖ ਦੋ, ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ। ਐਂ ਕਰ ਕਰਕੇ, ਐਂ ਕਰ ਕਰਕੇ ਨਾ ਸਾਨੂੰ 540 ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀ ਸੜਕਾਂ ਹੀ ਹੈ ਨਹੀਂ। ਉਹਦੇ ਨਾਲ 226 ਕਰੋੜ ਰੁਪਇਆ ਬਚ ਗਿਆ ਜੀ AI ਨਾਲ, ਕਿਉਂਕਿ 6.75 ਨੂੰ 7 ਲਿਖ ਦੋ, ਕੌਣ ਦੇਖਣ ਜਾਂਦਾ, ਮਿਲਣ ਜਾਂਦਾ ਉੱਥੇ ਕੋਈ? ਐਂ ਕਰਤਾ ਉਹਨਾਂ ਨੇ। ਉਹ ਜਿਹੜਾ ਜਿਹੜਾ ਵਧਾ ਗਏ ਉਹ ਆਪ ਦੀ ਜੇਬ 'ਚ ਪਾ ਲਓ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ। ਚੀਜ਼ ਧਰਤੀ ਤੇ ਹੈ ਹੀ ਨਹੀਂ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ ਹੋਈ ਜਾਂਦਾ ਉਹਦਾ। ਸੋ ਅਸੀਂ ਜਦੋਂ AI ਨਾਲ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਤਾ। ਸੋ ਪੰਜਾਬ ਦੀਆਂ ਕਈ ਗੁਆਚੀਆਂ ਹੋਈਆਂ ਸੜਕਾਂ ਤੇ ਆਈਆਂ, ਕਈ ਸੜਕਾਂ ਹੀ ਗੁਆਚੀਆਂ ਹੋਈਆਂ ਨੇ, ਹੈ ਹੀ ਨਹੀਂ ਕਿਤੇ, ਕਾਗਜ਼ਾਂ 'ਚ ਹੈਗੀਆਂ ਨੇ। ਉਹ ਮੈਂ ਪਹਿਲਾਂ ਸੀਡੀਆਂ 'ਚ ਕਰਦਾ ਤਾਂ ਰਿਹਾ ਮੈਂ ਇਹੀ ਗੱਲਾਂ ਹੈ ਵੀ ਕਾਗਜ਼ਾਂ 'ਚ ਤਾਂ ਸੜਕ ਹੈਗੀ ਹੈ ਜੀ, ਪਰ ਧਰਤੀ ਤੇ ਹੈ ਨਹੀਂ। ਉਹ ਪੁਲ ਵਾਲੀ ਨਹੀਂ ਸੀ, ਉਹ ਪੁਲ ਬਣਾਉਣਾ ਸੀ ਨਹਿਰ ਤੇ, ਉਹ ਮੰਤਰੀ ਸਾਹਿਬ ਠੇਕੇਦਾਰ ਸਾਹਿਬ ਨਾਲ ਮਿਲ ਕੇ ਕਰ ਗਏ ਗੋਲ ਮੋਲ, ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣਾਤਾ। ਉਹ ਕਿਤੇ 3 ਕੁ ਸਾਲਾਂ ਬਾਅਦ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸੇ ਰੂਟ ਤੋਂ। ਉਹ ਜਿਹੜੇ ਸਫਾਈ ਵਾਲੇ ਡਿਪਾਰਟਮੈਂਟ, ਉਹਨਾਂ ਨੇ ਟਰੱਕ ਭਰਿਆ ਕਲੀ ਦਾ ਵੀ ਕਲੀ ਕਰ ਦਿੰਦੇ ਹੁਣ ਤੋਂ ਪ੍ਰਧਾਨ ਮੰਤਰੀ ਲੰਘਣਾ, ਕਲੀ ਕਰੋ। ਉਹਨਾਂ ਨੂੰ ਉੱਥੇ ਪੁਲ ਨਾ ਥਿਆਵੇ। ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ, ਕਹਿੰਦੇ ਮੰਤਰੀ ਸਾਹਿਬ ਆਹ ਪੁਲ ਤੁਸੀਂ ਬਣਾਇਆ ਸੀ? ਕਹਿੰਦੇ ਹਾਂਜੀ। ਕਹਿੰਦਾ ਅਸੀਂ ਆਏ ਹਾਂ ਫਲਾਣੇ ਡਿਪਾਰਟਮੈਂਟ ਚੋਂ, ਅਸੀਂ 80 ਬੋਰੀਆਂ ਕਲੀ ਦੀਆਂ ਲਈ ਫਿਰਦੇ ਹਾਂ, ਅਸੀਂ ਪੁਲ ਤੇ ਕਲੀ ਕਰਨੀ ਹੈ, ਪੁਲ ਨਹੀਂ ਲੱਭ ਰਿਹਾ। ਅਸੀਂ ਤਾਂ ਕਹਿੰਦੇ ਗੋਤਾ ਲਾ ਕੇ ਥੱਲੇ ਵੀ ਦੇਖ ਲਿਆ ਵੀ ਕਿਤੇ ਥੱਲੇ ਨਾ ਕਿਤੇ ਚਲਾ ਗਿਆ ਹੋਵੇ ਨਹਿਰ 'ਚ। ਉਹ ਕਹਿੰਦੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਕਹਿੰਦੇ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਐਡਾ ਵੱਡਾ ਪੁਲ ਖਾ ਗਏ। ਉਹ ਕਹਿੰਦਾ ਮੈਂ ਇਸੇ ਗੱਲ ਕਰਕੇ ਕਹਿਣਾ ਕਿ ਅਸੀਂ ਐਡਾ ਵੱਡਾ ਪੁਲ ਖਾ ਗਏ, ਤੁਸੀਂ 80 ਬੋਰੀਆਂ ਕਲੀ ਦੀਆਂ ਖਾ ਜਾਓ, ਤੁਸੀਂ ਵੀ ਲਿਖ ਦਿਓ ਵੀ ਕਰਤੀ। ਐਂ ਚੱਲਦਾ ਸੀ ਕੰਮ। ਫਿਰ ਇੱਕ ਹੋਰ ਕੀਤਾ ਸੀ ਇਸੇ ਕੁਆਲਿਟੀ ਨਾਲ ਰਿਲੇਟਡ ਹੀ, ਮੱਧ ਪ੍ਰਦੇਸ਼ ਦੀ ਗੱਲ ਹੈ ਸੱਚੀ, ਅੰਗਰੇਜ਼ਾਂ ਦੇ ਜ਼ਮਾਨੇ ਦਾ ਪੁਲ ਬਣਿਆ ਹੋਇਆ ਸੀ ਉਹ ਛੋਟੀ ਇੱਟ ਵਾਲਾ, ਜਿਵੇਂ ਨੀਲੋ ਹੈ। ਆਪਣੇ ਵਾਲੇ ਗਵਰਨਮੈਂਟ ਨੇ ਸੋਚਿਆ ਵੀ ਇਹਦੀ ਐਕਸਪਾਇਰ ਹੋਣ ਨੂੰ 20 ਸਾਲ ਹੋ ਗਏ, ਐਕਸਪਾਇਰੀ ਡੇਟ ਲੰਘੀ ਨੂੰ, ਨਾਲ ਬਣਾ ਦਿਓ ਆਪਦੇ ਵਾਲਾ, ਆਪਣਾ ਨਾ ਆਪਣਾ ਬਣਾਤਾ ਨਵਾਂ। ਕਹਿੰਦੇ ਇਹਨੂੰ ਢਾਹ ਦਿੰਦੇ ਆ ਦੂਜੇ ਨੂੰ, ਡਾਇਨਾਮਾਈਟ ਲਾ ਕੇ ਚਲਾਤਾ, ਧੂੰਆਂ ਉੱਠਿਆ। ਜਦੋਂ ਧੂੰਆਂ ਥੋੜਾ ਜਿਹਾ ਛਟਿਆ ਜਾ, ਪਤਾ ਲੱਗਿਆ ਜਿਹੜਾ ਢਾਉਣਾ ਸੀ ਉਹ 'ਚ ਤਾਂ ਟੋਆ ਜਿਹਾ ਪਿਆ, ਆਪਣੇ ਵਾਲਾ ਧਮਕ ਨਾਲ ਢਹਿ ਗਿਆ।
ਦਾ ਦੱਸੋ। ਉਹ ਫਿਰ ਮੈਂ ਕਿਹਾ ਸੀ, ਮੈਂ ਚੂਨਾ ਦੋਨਾਂ 'ਚ ਲੱਗਿਆ ਹੋਇਆ ਸੀ, ਇੱਕ ਪੁਲ 'ਚ ਲੱਗਿਆ ਹੋਇਆ ਸੀ, ਇੱਕ ਪੁਲ ਨੂੰ ਲੱਗਿਆ ਹੋਇਆ ਸੀ। ਸੋ ਇਹ ਚੂਨਾ ਕੰਮ ਜਿਹੜਾ ਜੀ ਉਹ ਪੁਰਾਣਾ ਹੋ ਗਿਆ। ਮੈਂ ਆਪ ਜਦੋਂ ਵਿਅੰਗ ਕਰਦਾ ਰਿਹਾ ਇਹ, ਤਾਂ ਫਿਰ ਜੇ ਮੇਰੇ ਕੋਲੇ ਆਪ ਪ੍ਰਮਾਤਮਾ ਨੇ, ਲੋਕਾਂ 'ਚ ਹੀ ਪ੍ਰਮਾਤਮਾ ਵਸਦਾ, ਲੋਕਾਂ ਨੇ ਜੇ ਮੈਨੂੰ ਕੋਈ ਇਹੋ ਜਿਹਾ ਪੈਨ ਦੇਤਾ ਕਿ ਮੈਂ ਹੁਣ ਬਣਾਉਣੀਆਂ ਨੇ, ਤਾਂ ਮੈਂ ਫਿਰ ਆਪਦੀਆਂ ਗੱਲਾਂ ਝੂਠੀਆਂ ਥੋੜ੍ਹੀ ਪੈਣ ਦੇਊਂਗਾ ਫਿਰ ਜਿਹੜੀਆਂ ਪਹਿਲਾਂ ਕਹੀਆਂ ਹੋਈਆਂ ਨੇ। ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕਰਨਾ, ਮੇਰੀ ਤੁਹਾਨੂੰ ਬੇਨਤੀ ਹੈ। ਚੈੱਕਅਪ ਵੀ ਕਰਾਂਗੇ। ਤੁਸੀਂ, ਮੈਂ ਕਹਿੰਦਾ ਤੁਸੀਂ ਆਪ ਕਹੋ ਵੀ ਸਾਡੀ ਸੜਕ ਚੈੱਕ ਕਰਕੇ ਜਾਓ ਜੀ, ਇੰਨਾ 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 ਤੁਹਾਨੂੰ ਕੌਨਫੀਡੈਂਸ ਹੋਵੇ ਵੀ ਸਾਡੇ ਜਿੱਥੇ ਮਰਜ਼ੀ ਜਿੱਥੋਂ ਮਰਜ਼ੀ ਸਾਡੀ ਸੜਕ ਚੈੱਕ ਕਰ ਲਓ। ਹਾਂ, ਇੱਕ ਮੈਂ ਇੱਕ ਸੈਕਟਰੀ ਸਾਹਿਬ ਇੱਕ ਮੇਨ ਕਰ ਲਿਓ, ਜਿੱਥੇ ਜਿਵੇਂ ਸ਼ਹਿਰਾਂ ਦੇ ਨੇੜੇ ਟੈਲੀਫੋਨ ਦੀਆਂ ਤਾਰਾਂ ਅੰਡਰਗਰਾਉਂਡ ਜਾਂ ਕੋਈ ਸੀਵਰੇਜ ਜੇ ਪਾਉਣਾ, ਪਹਿਲਾਂ ਹੀ ਸੜਕ ਬਣਾਉਣ ਤੋਂ ਪਹਿਲਾਂ ਹੀ ਪਾ ਦਿਓ, ਕਿਉਂਕਿ ਨਹੀਂ ਤਾਂ ਸੜਕ ਬਣੀ ਜਾਂਦੀ ਹੁੰਦੀ ਹੈ, ਉਹ ਆਪਣੇ ਦੈਂਤੇ ਲਈ ਖੜੇ ਹੁੰਦੇ ਨੇ, ਕਹਿੰਦੇ ਅਸੀਂ ਪੱਟਣੀ ਹੈ ਬਾਅਦ ਚ ਤੁਸੀਂ ਬਣਾਓ, ਵੀ ਅਸੀਂ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ, ਪਹਿਲਾਂ ਪਾ ਲਓ ਤਾਰਾਂ ਯਾਰ। ਆਪਸ ਚ ਡਿਪਾਰਟਮੈਂਟ ਨਾਲ ਤਾਲਮੇਲ ਨਹੀਂ ਹੈਗਾ ਨਾ। ਸੋ ਸਾਰੇ ਡਿਪਾਰਟਮੈਂਟ ਨੇ ਤਾਲਮੇਲ ਕਰਕੇ ਆਪਾਂ ਸੜਕ ਬਣਾਉਣੀ। ਦੁਬਾਰੇ ਸੜਕ ਨੂੰ ਕੋਈ ਐਮਰਜੈਂਸੀ ਹਾਲਾਤਾਂ 'ਚ ਕੋਈ ਘੋੜ ਹੋੜ ਆ ਗਏ, ਕੋਈ ਤੋੜਨੀ ਪੈ ਗਈ, ਪੱਟਣੀ ਪੈ ਗਈ, ਕਰ ਸਕਦੇ ਹਾਂ ਪਾਣੀ ਲੰਘਾਉਣ ਵਾਸਤੇ, ਨਹੀਂ ਤਾਂ ਦੁਬਾਰੇ ਸੜਕ ਨੂੰ ਛੇੜਨਾ ਨਾ ਪਵੇ ਵੀ ਤਾਰਾਂ ਪਾਉਣੀ ਹੈ ਜੀ। ਉਹ ਪਹਿਲਾਂ ਹੀ ਪੁੱਛ ਲਓ ਉਹਨਾਂ ਨੂੰ ਵੀ ਤੂੰ ਤਾਰਾਂ ਤੂਰਾਂ ਤਾਂ ਨਹੀਂ ਪਾਉਣੀ ਇੱਥੋਂ ਦੀ, ਕੋਈ ਖੰਭੇ ਖੁੰਭੇ ਤਾਂ ਨਹੀਂ ਕੱਢਣੇ ਇੱਥੋਂ ਦੀ ਕੋਈ। ਸਾਰੇ ਡਿਪਾਰਟਮੈਂਟ ਨੂੰ ਪੁੱਛ ਲਓ ਪਹਿਲਾਂ, ਤਾਂ ਕਿ ਸੜਕ ਦਾ ਮਤਲਬ ਸੜਕ ਹੋਵੇ ਬਸ। ਸੋ ਬੜਾ ਪਲਾਨ ਨਾਲ ਕੰਮ ਕਰ ਰਹੇ ਹਾਂ। ਆ ਹੁਣ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ 'ਚ ਤੁਸੀਂ ਸਾਥ ਦੇ ਰਹੇ ਹੋ। ਬਹੁਤ ਸਾਰੇ ਪਿੰਡਾਂ ਵਾਲੇ ਹਰ ਰੋਜ਼ ਪੰਚਾਇਤਾਂ ਮਤੇ ਪਾ ਰਹੀਆਂ ਨੇ ਵੀ ਅਸੀਂ ਵੀ ਸਾਥ ਦੇਵਾਂਗੇ ਜੀ, ਸਾਡੇ ਪਿੰਡ ਕੋਈ ਵੇਚ ਹੀ ਨਹੀਂ ਸਕਦਾ ਜੀ, ਅਸੀਂ ਮਤਾ ਪਾਤਾ ਜੀ, ਨਾ ਅਸੀਂ ਜ਼ਮਾਨਤ ਦੇਣ ਜਾਈਏ ਜੇ ਕੋਈ ਸਾਡੇ ਪਿੰਡ ਦਾ ਫੜ ਲਿਆ ਨਸ਼ੇ ਵੇਚਦਾ। ਸੋ ਇਹ ਲੋਕ ਲਹਿਰ ਬਣਾਉਣੀ ਪਊਗੀ। ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਵੀ ਚੀਜ਼ ਇੰਪੋਸੀਬਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭ ਲਾਂਗੇ, ਜ਼ਮੀਨ ਹੋਵੇ ਫੁੱਲਾਂ ਜੋਗੀ। ਸੋ ਇਸ ਕਰਕੇ ਪਲੈਨਿੰਗ ਬਹੁਤ ਵੱਡੀ ਮੰਡੀ ਬੋਰਡ ਨਾਲ ਮਿਲ ਕੇ ਕੀਤੀ ਹੈ। ਹਾਲਾਂਕਿ ਸਾਡਾ ਲਗਭਗ 6000 ਕਰੋੜ ਰੁਪਈਆ ਉਹਨਾਂ ਨੇ ਰੋਕ ਰੱਖਿਆ RDF ਦਾ, ਸੜਕਾਂ ਦਾ ਹੀ ਹੈ ਸਾਰਾ ਉਹ ਮੰਡੀ ਬੋਰਡ ਦਾ। ਉਹ ਕਿਉਂ ਰੋਕਿਆ? ਪਿਛਲੀ ਸਰਕਾਰ, ਕੈਪਟਨ ਸਰਕਾਰ, ਉਹ ਪੈਸੇ ਨੂੰ ਜਿਹੜਾ RDF ਦਾ ਪੈਸਾ ਸੀ ਉਹਨੂੰ ਕਿਤੇ ਹੋਰ ਵਰਤ ਗਏ, ਉਹ ਉਸ ਕੰਮ ਤੇ ਨਹੀਂ ਲਾਇਆ ਤੇ ਉਹਨਾਂ ਨੇ ਪੈਸੇ ਰੋਕ ਲਏ ਜੀ। ਜਦੋਂ ਅਸੀਂ ਉਹਨਾਂ ਨੂੰ ਕਹੇ ਸਾਡੇ ਪੈਸੇ, ਉਹ ਕਹਿੰਦੇ ਜੀ ਮਿਸਯੂਜ਼ ਪੈਸਾ ਹੋਇਆ ਪਹਿਲਾਂ ਵਾਲਾ, ਪਹਿਲਾਂ ਤੁਸੀਂ ਐਕਟ ਪਾਸ ਕਰੋ ਵਿਧਾਨ ਸਭਾ 'ਚ ਕਿ ਇਹ ਇਸੇ ਕੰਮ ਤੇ ਵਰਤਾਂਗੇ। ਅਸੀਂ ਐਕਟ ਪਾਸ ਕਰਤਾ ਜੀ, ਵੀ ਆਹ ਲਓ ਜੀ, ਅਸੀਂ ਐਕਟ ਪਾਸ ਕਰਤਾ, ਪੈਸਾ ਮੰਡੀਆਂ ਵਾਲੀਆਂ ਸੜਕਾਂ ਤੇ ਲੱਗੂਗਾ, ਮੰਡੀ ਬੋਰਡ ਦੀਆਂ ਸੜਕਾਂ ਤੇ। ਤੇ ਅਸੀਂ ਉਹਨਾਂ ਕੋਲ ਗਏ, ਕਹਿੰਦੇ ਹਾਂ ਠੀਕ ਹੈ। ਫਿਰ ਉਹ ਕਹਿੰਦੇ ਫੀਸ ਘਟਾਓ ਮੰਡੀ ਦੀ। ਅਸੀਂ ਕਿਹਾ ਵੀ ਸੜਕਾਂ ਦੇ ਪੈਸੇ ਮੰਗਣਾ, ਤੁਸੀਂ ਘਟਾਉਣ ਦੀ ਗੱਲ ਕਰਦੇ ਹੋ। ਅਸੀਂ ਤਾਂ ਐਕਟ ਵੀ ਪਾਸ ਕਰਤਾ, ਹੁਣ ਲੱਗੇ ਤਾਂ ਹੋਏ ਆ ਜੇ ਬੇਨਤੀ ਕਰਕੇ ਉਹਨਾਂ ਨੂੰ ਵੀ ਸਾਨੂੰ ਇਹ ਪੈਸੇ ਦੇ ਦਿਓ, ਅਸੀਂ ਸੜਕਾਂ ਤਾਂ ਪੰਜਾਬ ਦੀਆਂ ਸਾਰੀਆਂ ਨਵੀਆਂ ਬਣਨ ਵਾਲੀਆਂ ਵੀ ਬਹੁਤ ਨੇ, ਉਹ ਫਿਰਨੀਆਂ ਵੀ ਬਣਾ ਦਾਂਗੇ ਪਿੰਡਾਂ ਦੀਆਂ, ਕੋਈ ਪਿੰਡ ਐਂ ਰਹਿਣ ਨਹੀਂ ਦੇਣਾ ਕਿ ਕੱਚਾ ਪਾਹਾ ਜਾਂ ਕੋਈ ਹੋਰ। ਹੁਣ ਤਾਂ ਪਿੰਡਾਂ ਨੂੰ ਤਿੰਨ ਤਿੰਨ ਚਾਰ ਚਾਰ ਸੜਕਾਂ ਜਾਂਦੀਆਂ ਨੇ, ਪਹਿਲਾਂ ਤਾਂ ਇੱਕ ਅੱਧੀ ਹੁੰਦੀ ਸੀ, ਹੁਣ ਤਾਂ ਪਾਹਿਆਂ 'ਚ ਵੀ ਸੜਕਾਂ ਨੇ। ਸੋ ਇਸ ਕਰਕੇ ਸੜਕਾਂ ਨੂੰ 18 ਫੁੱਟਾ ਕਰਨ ਵਾਸਤੇ ਵੀ 250 ਕਰੋੜ ਰੁਪਈਆ ਹੈ ਨਾ, ਤੇ 5 ਸਾਲਾਂ ਦੀ ਮੇਨਟੇਨ ਵਾਸਤੇ 16.27 ਕਰੋੜ ਰੁਪਈਆ। ਪੈਸੇ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ। ਦੇਖੋ, ਗਲੀਆਂ ਨਾਲੀਆਂ ਫੇਰ ਬਣਾ ਲਾਂਗੇ, ਉਹ ਤਾਂ ਐਂ ਚੱਲੀ ਜਾਊ ਕੰਮ ਜੀ। ਸਰਕਾਰ ਗਲੀ ਉੱਚੀ ਚੱਕ ਦਿੰਦੀ ਆ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕਦੇ ਨੇ, ਗਲੀ ਨੀਵੀਂ ਹੋ ਜਾਂਦੀ ਹੈ। ਸਰਕਾਰ ਫੇਰ ਗਲੀ ਉੱਚੀ ਚੱਕਦੀ, ਫੇਰ ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚੇ ਐਂ ਚੱਲੀ ਜਾਂਦੇ ਜੀ ਉਹ ਬਹੁਤ ਸਾਲਾਂ ਤੋਂ, ਉਹਦੀ ਕੋਈ ਪਲਾਨ ਹੀ ਨਹੀਂ ਹੈਗੀ, ਹੈ ਨਾ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਗ੍ਰਾਂਟਾਂ ਦੇਈ ਗਏ ਨੇ, ਵੀ ਦੱਸੋ ਚੋ ਜਿਹੜੇ ਮੁਰਦੇ ਗਏ ਨੇ ਉਹ ਤਾਂ ਆਉਂਦੇ ਨਹੀਂ ਹੈਗੇ ਉੱਠ ਕੇ, ਹੈ ਨਾ। ਜਿਉਂਦਿਆਂ ਤੇ ਲਾ ਲਈਏ, ਸਕੂਲਾਂ ਨੂੰ ਬਣਾ ਲਈਏ, ਲਾਇਬ੍ਰੇਰੀਆਂ ਬਣਾ ਲਈਏ, ਹੈ ਨਾ, ਬੱਚਿਆਂ ਨੂੰ ਪੜ੍ਹਾ ਲਈਏ, ਵਧੀਆ ਕੁਆਲਿਟੀ ਦੇ ਸਕੂਲ ਬਣਾ ਲਈਏ, ਸੋਲਰ ਲਾਈਟਾਂ ਲਾ ਲਈਏ ਪਿੰਡਾਂ 'ਚ, ਹੈ ਨਾ, ਮੁਹੱਲਾ ਕਲੀਨਿਕ ਖੋਲ੍ਹ ਲਈਏ, ਫੈਸਿਲਿਟੀਆਂ ਹੈਲਥ ਦੀਆਂ ਦੇ ਦਈਏ, ਬਿਜਲੀ ਦਾ ਕਰਤਾ, ਬਿਜਲੀ ਦਾ ਕਰ ਹੀ ਦਿੱਤਾ ਹੁਣ। ਸੋ ਇਸ ਕਰਕੇ ਅਸੀਂ ਉਹ ਕੰਮਾਂ ਨੂੰ ਪਹਿਲਾਂ ਪ੍ਰਾਇੋਰਟੀ ਦੇ ਰਹੇ ਹਾਂ ਜਿਹੜੇ ਕੰਮਾਂ ਨਾਲ ਕਿਸੇ ਦੀ ਜ਼ਿੰਦਗੀ 'ਚ ਸੁਧਾਰ ਆਉਂਦਾ ਹੋਵੇ। ਕਿਸੇ ਦੇ ਬੱਚੇ ਪੜ੍ਹ ਗਏ, ਗਰੀਬ ਦਾ ਬੱਚਾ ਪੜ੍ਹ ਗਿਆ ਇੱਕ ਵਾਰੀ। ਹੁਣ ਸਾਡੇ 189, 190 ਲਾ ਲਓ, ਚਲੋ 190 ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਸਰਕਾਰੀ ਸਕੂਲਾਂ ਦੇ ਪਿਛਲੇ ਸਾਲ ਜੇਈ ਦਾ ਟੈਸਟ ਪਾਸ ਕਰ ਗਏ ਜੀ, 190 ਬੱਚੇ। ਹੁਣ ਜਦੋਂ ਇੰਜੀਨੀਅਰ ਬਣਨਗੇ, 5-5 ਲੱਖ ਰੁਪਈਆ ਮਹੀਨੇ ਦੀ ਤਨਖਾਹ ਹੋਊਗੀ, ਪੈਕੇਜ ਮਿਲਣਗੇ ਉਹਨਾਂ ਨੂੰ ਵੱਖੋ ਕੰਪਨੀਆਂ ਵੱਲੋਂ। ਕਿਸੇ ਦਾ ਬਾਪੂ ਦਿਹਾੜੀ ਕਰਦਾ, ਕਿਸੇ ਦਾ ਬਾਪੂ ਖੇਤ ਮਜ਼ਦੂਰੀ ਕਰਦਾ, ਕਿਸੇ ਦਾ ਘਰੇ ਆਮ ਆਮ ਕਿਸਾਨ ਹੈ। ਆਮ ਘਰਾਂ ਦੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਪੜ੍ਹ ਰਹੇ ਨੇ, ਕੁਆਲਿਟੀ ਐਜੂਕੇਸ਼ਨ ਕਰਤੀ ਸੀ। ਸਕੂਲਾਂ ਤੇ ਵੀ ਚੱਲ ਰਹੀ ਹੈ, ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸੋ ਇਸ ਕਰਕੇ ਉਹਨਾਂ ਨੂੰ ਤਾਂ ਦੇਖਿਆ ਹੀ ਨਹੀਂ ਵੀ ਕਦੇ ਸਕੂਲ ਵੀ ਕਿਹੋ ਜਿਹੇ ਹੋਏ ਪਏ ਨੇ, ਛੱਤਾਂ ਡਿੱਗੀ ਜਾਂਦੀਆਂ ਨੇ, ਕੋਈ ਕਿਸੇ ਸਕੂਲ 'ਚ ਬੈਂਚ ਨਹੀਂ ਹੈਗੇ, ਕਿਤੇ ਬਾਥਰੂਮ ਨਹੀਂ ਸੀ, ਕਿਤੇ ਸਕੂਲਾਂ ਮਾਸਟਰਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਕਿਤਾਬਾਂ ਨਹੀਂ ਹੈਗੀਆਂ, ਵਰਦੀਆਂ ਟਾਈਮ ਤੇ ਨਹੀਂ ਮਿਲਦੀਆਂ, ਆਹ ਚੱਲੀ ਜਾਂਦਾ ਸੀ। ਸਰਕਾਰੀ ਸਕੂਲਾਂ ਨੂੰ ਸਮਝਦੀ ਕੱਖ ਨਹੀਂ ਸੀ, ਉਹ ਕਹਿੰਦੇ ਛੱਡੋ ਪਰੇ, ਤਾਂ ਫੇਲ ਨੇ। ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰਕੇ ਮਜਬੂਰੀ 'ਚ ਪੜ੍ਹਾਈ ਪ੍ਰਾਈਵੇਟ 'ਚ ਪੜ੍ਹਾਉਣੇ ਪੈਂਦੇ ਸੀ ਜਵਾਕ। ਹੁਣ ਤੁਹਾਡੀ ਮਰਜ਼ੀ ਹੈ, ਇੱਧਰ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ। Quality of education will be same, ਤੇ ਉੱਧਰ ਤਾਂ ਫੀਸ ਲੱਗੂਗੀ, ਇੱਧਰ ਫੀਸ ਵੀ ਨਹੀਂ ਲੱਗਣੀ, ਇਹ ਤੁਹਾਡੀ ਮਰਜ਼ੀ ਹੈ। ਇਸੇ ਤਰ੍ਹਾਂ ਹਸਪਤਾਲਾਂ ਦਾ, ਸਰਕਾਰੀ ਹਸਪਤਾਲਾਂ 'ਚ ਉਹਨਾਂ ਧਿਆਨ ਦਿੱਤਾ, ਐਕਸਰੇ ਵਾਲੀਆਂ ਮਸ਼ੀਨਾਂ ਤਾਂ ਕਬੂਤਰਾਂ ਦੇ ਆਲ੍ਹਣੇ ਸੀ। ਅਗਲਾ ਕਹਿੰਦਾ ਛੱਡੋ ਪਰੇ, ਜੋ ਮਰਜ਼ੀ ਹੈ, ਜਾਨ ਬਚਾਉਣੀ ਹੈ, ਕਿੱਲਾ ਵੇਚ ਦਿੰਦੇ ਹਾਂ, ਪ੍ਰਾਈਵੇਟ 'ਚ ਇਲਾਜ ਕਰਾ ਲਓ, ਮਜਬੂਰੀ 'ਚ। ਹੁਣ ਅਸੀਂ ਉਹ ਸੇਮ ਕਰ ਦਾਂਗੇ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ 'ਚ ਕਰਾ ਲਓ, ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਹੈ ਨਾ। Health care will be same, ਮਸ਼ੀਨਾਂ ਸਭ ਪ੍ਰਾਈਵੇਟ ਤੋਂ ਵੀ ਵਧੀਆ ਹੋਣਗੀਆਂ, ਪਰ ਉਧਰ ਫੀਸ ਲੱਗੂ, ਇੱਧਰ ਫੀਸ ਵੀ ਨਹੀਂ ਲੱਗਣੀ। ਡਾਕਟਰਾਂ ਨੂੰ ਕਹਿਤਾ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਲਿਖਣੀ ਜਿਹੜੀ ਬਾਹਰੋਂ ਲਿਆਉਣੀ ਪਵੇ ਹਸਪਤਾਲ ਤੋਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਆਪ ਲੈ ਕੇ ਆਵੇ ਬਾਹਰੋਂ, ਉਹਨੂੰ ਮਰੀਜ਼ ਨੂੰ ਨਾ ਭੇਜੇ, ਉਹਦੇ ਘਰਦਿਆਂ ਨੂੰ ਭੇਜ ਦਿੰਦੇ ਆ ਬਾਹਰ, ਬਾਹਰ ਜਾਣ ਸਾਰੇ ਲੁੱਟੇ ਜਾਂਦੇ ਉਹ। ਇਹ ਕਿਉਂਕਿ ਇਹ ਗੱਲਾਂ ਮੈਂ ਜਾਣਦਾ ਨਾ, ਆਪਦੇ ਨਾਲ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਤਾਂ ਕਰ ਸਕਦੇ ਆ। ਹੁਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਹਾਈ ਕੁਆਲਿਟੀ ਦੀ ਲਾਈਫ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ, ਲਿੰਕ ਰੋਡਾਂ ਕੀ ਹੁੰਦੀਆਂ ਨੇ। ਕਦੇ ਗਏ ਤਾਂ ਹੈ ਨਹੀਂ ਲਿੰਕ ਰੋਡਾਂ ਤੇ, ਨਾ ਪਹਿਲਾਂ ਬਚਪਨ 'ਚ ਗਏ ਨਾ ਬਾਅਦ 'ਚ ਗਏ, ਰਾਜੇ ਟਾਈਪ ਬੰਦੇ ਸੀ ਉਹ। ਸੋ ਤਾਂ ਕਰਕੇ ਤੁਹਾਡਾ ਲਾਂਭਾ ਵੀ ਠੀਕ ਹੈ, ਬੁਲਾ ਲਿਆ ਹੋਣਾ, ਬੁਲਾ ਕੇ ਕਹਿਤਾ ਹੁਣ ਆਹ ਕਰ ਦਿਆਂਗੇ ਉਹ ਕਰ ਦਿਆਂਗੇ, ਸਾਰੇ ਪੰਜਾਬ ਨੂੰ ਐਂ ਕਹਿੰਦੇ ਰਹੇ ਨੇ। ਮੈਂ ਕੋਈ ਨਾਮ ਨਹੀਂ ਲੈਂਦਾ ਕਿਉਂਕਿ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਹੈਗਾ, ਪਰ ਆਪਾਂ ਹੁਣ ਅੱਗੇ ਵਿਜ਼ਨ ਦੇਖੀਏ, ਛੱਡੀਏ ਉਹਨਾਂ ਨੂੰ ਹੁਣ, ਉਹਦਾ ਲੋਕਾਂ ਨੇ ਜੋ ਸਜ਼ਾ ਦੇਣੀ ਸੀ ਉਹਨੂੰ ਦੇਤੀ, ਆਪਾਂ ਹੁਣ ਵਿਜ਼ਨਰੀ ਕੰਮ ਕਰੀਏ। SSF ਬਣਾਈ ਹੈ, ਸੜਕ ਸੁਰੱਖਿਆ ਫੋਰਸ, ਤੁਸੀਂ ਦੇਖੀ ਹੋਣੀ ਸੜਕ ਤੇ ਖੜੀਆਂ ਗੱਡੀਆਂ। ਜਦੋਂ ਮੈਂ MP ਸੀ, ਮੈਂ ਉੱਥੋਂ ਡਾਟਾ ਕਢਾਇਆ ਸੀਗਾ, ਪੰਜਾਬ ਨੰਬਰ 1 ਸੀ ਉਦੋਂ 14, ਮੈਂ 18 ਦੀ ਗੱਲ ਕਰ ਰਿਹਾ, ਉਦੋਂ 18 ਚ 14 ਮੌਤਾਂ ਪਰ ਡੇ ਪੰਜਾਬ ਸੜਕਾਂ ਤੇ ਔਨ the spot. ਉਹ ਹੁਣ ਵੱਧ ਗਈਆਂ ਹੋਣਗੀਆਂ ਬਾਅਦ ਚ, ਹੁਣ 25 ਤੱਕ ਤਾਂ, 22 22 23 ਤੱਕ ਤਾਂ, ਕਿਉਂਕਿ ਅਸੀਂ 23 ਤੋਂ ਬਾਅਦ ਬਣਾਈ SSF। ਤੁਸੀਂ 15 ਪਰ ਡੇ, ਚਲੋ 15 ਲਾ ਲਓ, ਮਹੀਨੇ ਦੇ 450, ਸਾਲ ਦਾ 5000 ਤੋਂ ਉੱਪਰ, ਸਾਲ ਦਾ 5000 ਤੋਂ ਉੱਪਰ ਬੰਦਾ ਸੜਕਾਂ ਤੇ। ਘਰਾਂ ਦੇ ਘਰ ਪੱਟੇ ਜਾਂਦੇ ਸੀ, ਟਰੱਕ ਖੜੇ, ਟਰੱਕ 'ਚ ਗੱਡੀ ਵੱਜੀ ਜੀ, ਸਾਰਾ ਟੱਬਰ ਮੌਤ ਦੇ ਮੂੰਹ 'ਚ। ਅਸੀਂ ਉਹ ਦੇਤੀਆਂ ਗੱਡੀਆਂ ਉਹਨਾਂ ਨੂੰ ਬਹੁਤ ਸ਼ਾਨਦਾਰ, ਵੀ ਟਰੱਕ ਟਰੁੱਕ ਖਰਾਬ ਹੋ ਗਿਆ, ਕੋਈ ਤੂੜੀ ਵਾਲੀ ਟਰਾਲੀ ਫਲਾਣਾ ਤੇ ਉਹਨੂੰ ਸਾਈਡ ਤੇ ਕਰ ਦੋ ਖਿੱਚ ਕੇ।
ਤੇ ਉਹਨਾਂ ਕੋਲੇ ਸਟ੍ਰੈਚਰ ਵੀ ਨੇ, ਫਸਟ ਏਡ ਦਾ ਸਮਾਨ ਹੈ, ਕੋਈ ਐਕਸੀਡੈਂਟ ਰੱਬ ਨਾ ਕਰੇ ਹੋ ਜੇ, ਇਮੀਡੀਏਟਲੀ ਉਹ 6 ਮਿੰਟ 20 ਸਕਿੰਟ ਦਾ ਉਹਨਾਂ ਟਾਈਮ ਹੈ ਜੀ, 6 ਮਿੰਟ 20 ਸਕਿੰਟ 'ਚ ਉੱਥੇ ਆ ਜਾਂਦੇ ਨੇ। ਆਉਣ ਸਾਰ ਉਹ ਪੱਟੀ ਕਰਕੇ ਬਲੀਡਿੰਗ ਰੋਕ ਲਈ, ਹਸਪਤਾਲ 'ਚ ਲੈ ਜਾਂਦੇ। ਜਿਹੜਾ ਵੀ ਨੇੜੇ ਵਾਲਾ ਹਸਪਤਾਲ ਹੈ, ਪ੍ਰਾਈਵੇਟ ਸਰਕਾਰੀ ਹੈ, ਉਹ 'ਚ ਲੈ ਜਾਓ, ਖਰਚਾ ਸਰਕਾਰ ਦੇਊਗੀ। 48.3% ਮੌਤਾਂ ਘਟ ਗਈਆਂ ਜੀ ਇੱਕ ਸਾਲ 'ਚ। ਔਰ ਇਸ ਗੱਲ ਦੀ ਪੂਰੇ ਸੰਸਦ 'ਚ ਚਰਚਾ ਹੋਈ ਹੈ ਵੀ ਇਹ ਕੰਮ ਕਰਨੇ ਨੇ ਜਿਹੜਾ ਪੰਜਾਬ ਨੇ ਕੀਤਾ। ਆਹ ਕੰਮ ਨੇ ਕਰਨ ਵਾਲੇ ਜੀ। ਲੋਕ ਗੱਡੀਆਂ ਵੱਡੀਆਂ ਨੇ, ਸੜਕਾਂ ਵਧੀਆ ਨੇ, ਚੱਲੀ ਜਾਂਦਾ, ਕੋਈ ਹੈ ਹੀ ਨਹੀਂ ਵਾਲੀ ਵਾਰਸ ਉੱਥੇ, ਚੱਲ ਵੀ ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ। ਹੁਣ ਘੱਟੋ ਘੱਟ ਸੜਕਾਂ 'ਤੇ ਵੀ ਕ੍ਰਾਈਮ ਘਟੂਗਾ, ਕਿਉਂਕਿ ਉਹ ਖੜੇ ਨੇ ਥਾਂ ਥਾਂ 'ਤੇ, ਜਿਹੜਾ ਰੋਡ ਕ੍ਰਾਈਮ ਹੈ ਉਹ ਵੀ ਘਟੂਗਾ। ਔਰ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ 48% ਦਾ ਮਤਲਬ 2500 ਹੋ ਗਿਆ, 2500 ਬੰਦੇ ਦੀ ਜਾਨ ਬਚਾਈ ਹੈ। ਕਰੋੜਾਂ ਰੁਪਈਆ, ਮਤਲਬ ਮੈਨੂੰ ਲੱਗਦਾ 8 ਤੋਂ 10 ਕਰੋੜ ਰੁਪਈਆ ਤੇ ਪਤਾ ਨਹੀਂ ਕਿੰਨੇ ਤੋਲੇ ਕਹਿੰਦੇ ਸੀਗੇ ਸੋਨਾ ਗਹਿਣੇ, ਉਹ ਵੀ ਉਹਨਾਂ ਦੇ ਘਰੇ ਫੜਾ ਕੇ ਆਏ ਆ ਜਿਹੜੇ ਗੱਡੀ 'ਚ ਰਹਿ ਗਏ ਐਕਸੀਡੈਂਟ ਵੇਲੇ। ਕੋਈ ਵਿਆਹ ਤੋਂ ਆਏ ਨੇ, ਲੇਡੀਜ਼ ਦਾ ਪਰਸ ਹੈ, ਉਹ 'ਚ ਸੋਨਾ ਪਿਆ, ਉਦੋਂ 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 ਕਿਤੇ ਪਰਸ ਬਾਰੇ ਸੁੱਝਦੀ ਹੈ ਗੱਲ ਜਦੋਂ ਐਕਸੀਡੈਂਟ ਹੋ ਜੇ, ਉਹ ਤਾਂ ਜਾਨ ਬਚਾਉਣ ਦੀ ਹੁੰਦੀ ਹੈ। ਉਹ ਵੀ ਕੋਈ ਇੱਧਰ ਉੱਧਰ ਹੋ ਜਾਂਦਾ ਸੀ, ਪਤਾ ਨਹੀਂ ਕੌਣ ਕੌਣ ਲੈ ਜਾਂਦਾ ਸੀ। ਉਹ ਵੀ ਹੁਣ ਆਉਣ ਅਨੁਸਾਰ ਉਹ ਪਹਿਲਾਂ ਉਹਨਾਂ ਨੂੰ ਸੰਭਾਲ ਕੇ, ਫਿਰ ਉਹਨਾਂ ਦਾ ਸਾਰਾ ਸਮਾਨ ਸੰਭਾਲ ਕੇ ਉਹਨੂੰ ਘਰੇ ਫੜਾ ਕੇ ਆਉਂਦੇ ਨੇ ਵੀ ਆਹ ਲਓ ਜੀ, ਆਹ ਤੁਹਾਡੀ ਗੱਡੀ 'ਚੋਂ ਮਿਲਿਆ ਸੀ। ਆਹ ਕੰਮ ਚੱਲਦਾ ਜੀ, ਐਂ ਚੱਲਣਾ ਕੰਮ ਇਹ। ਫਿਰ ਨਹੀਂ ਤਾਂ ਫਾਇਦਾ ਕੀ ਹੋਇਆ ਫਿਰ? ਅਸੀਂ ਵੀ ਹੋਏ ਜਾ ਕੇ ਲੋਕਾਂ ਨੂੰ, ਇਹਦਾ ਫਰਕ ਕੀ ਰਹਿ ਗਿਆ ਯਾਰ, ਕੁਛ ਤਾਂ ਨਵਾਂ ਕਰੀਏ ਨਾ ਲੋਕਾਂ ਨਾਲ। ਸੋ ਇਹ ਕਰਕੇ ਮੈਂ ਤੁਹਾਨੂੰ ਬਾਹਲਾ ਜ਼ਿਆਦਾ ਲੰਬਾ ਨਹੀਂ ਕਰਦਾ, ਤੁਸੀਂ ਦੂਰੋਂ ਦੂਰੋਂ ਆਏ ਹੋ, ਬਸ ਇਹੀ ਬੇਨਤੀ ਕਰਦਾ ਕਿ ਤੁਸੀਂ ਮਿਲਦੇ ਰਹੋ ਸਾਨੂੰ। ਇੱਕ ਇਹਨਾਂ ਦੇ ਕੰਟੈਕਟ ਨੰਬਰ ਜਾਂ ਤਾਂ ਦੋ ਨੁਮਾਇੰਦਿਆਂ ਦੇ ਨਾਂ ਦੇ ਦਿਓ, ਤੁਸੀਂ ਤਿੰਨ ਦੇ ਦਿਓ, ਕੋਈ ਗੱਲ ਨਹੀਂ, ਤੇ ਅਸੀਂ ਉਹਨਾਂ ਨੂੰ ਤਿੰਨੇ ਜ਼ੋਨ ਦੇ ਦਿਓ ਨਾ, ਮਾਲਵਾ, ਮਾਝਾ, ਦੁਆਬਾ, ਤਿੰਨਾਂ 'ਚ ਦੇ ਦਿਓ। ਤੇ ਸਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਲਓ ਗੌਰਮੈਂਟ ਦੇ। ਕੋਈ ਵੀ ਕੰਮ ਹੋਵੇ, ਕੋਈ ਵੀ ਸਮੱਸਿਆ ਸੁਝਾਅ ਹੋਵੇ, ਕੰਮ ਦੌਰਾਨ ਕਈ ਵਾਰੀ ਹੋਰ ਸਮੱਸਿਆਵਾਂ ਆ ਜਾਂਦੀਆਂ ਜਿਹੜੀਆਂ ਆਪਾਂ ਇੱਥੇ ਵਿਚਾਰ ਨਹੀਂ ਕਰ ਸਕਦੇ। ਕੰਮ ਦੌਰਾਨ ਪਤਾ ਲੱਗਦਾ ਵੀ ਕੀ ਹੈ, ਉਹ ਤਾਂ ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ। ਉਦੋਂ ਪਤਾ ਲੱਗਦਾ ਆਹ ਕੀ ਹੋ ਗਿਆ ਯਾਰ, ਆਹ ਤਾਂ ਇੱਥੇ ਤਾਂ ਆਈ ਨਹੀਂ ਸੀਗਾ, ਐਂ ਸੋਚਿਆ ਨਹੀਂ ਸੀ। ਫਿਰ ਉਹ ਦੱਸ ਦਿਓ ਸਾਨੂੰ, ਜੇ ਮੌਕੇ 'ਤੇ ਕੋਈ ਡਿਸੀਜਨ ਲੈਣਾ ਪਏਗਾ ਮੌਕੇ 'ਤੇ ਡਿਸੀਜਨ ਲੈ ਲਾਂਗੇ ਅਸੀਂ। ਕਿਤੇ ਕੋਈ ਐਕੁਜੀਸ਼ਨ ਦੀ ਦਿੱਕਤ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਕੰਮ ਕਰਨ 'ਚ ਤੁਹਾਨੂੰ ਅਸੀਂ ਦਿੱਕਤ ਨਹੀਂ ਆਉਣ ਦਿੰਦੇ, ਬਸ ਉਹ ਸਾਡਾ ਕੰਮ ਹੈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਹੈ। ਚੱਲਿਆ ਹੋਇਆ ਇੱਕ ਕਦਮ ਫਿਰ ਸਿਰ ਮੱਥੇ ਸਾਡੇ। ਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਭਾਈ? ਹੈਂ, ਲੰਚ ਹੈ?